ਕਹਿੰਦੇ, ਘਟ ਘਟ ਅੰਤਰ ਸਰਬ ਨਿਰੰਤਰ ਰੰਗ ਰਵਿਓ ਰੰਗ ਰਾਤਾ, ਭਏ ਕਿਰਪਾਲ ਦਿਆਲ ਗੋਪਾਲਾ ਤਾਂ ਨਿਰਭੈ ਕੈ ਘਰ ਆਇਆ। ਜਦੋਂ ਗੁਰੂ ਜੀ ਕਿਰਪਾ ਕਰਦੇ ਆ ਨਾ, ਉਹ ਨਿਰਭਉ ਪਰਮੇਸ਼ਰ ਵਿੱਚ ਮਨੁੱਖ ਜੁੜ ਜਾਂਦਾ। ਹੁਣ ਗੁਰੂ ਤਾਂ ਕਿਰਪਾ ਰੋਜ਼ ਕਰਦਾ, ਕਿਰਪਾ ਗੁਰੂ ਕਰਦਾ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਗੱਲ ਗੁਰੂ ਅਮਰਦਾਸ ਮਹਾਰਾਜ ਕਹਿ ਰਹੇ, ਮੈਂ ਨਹੀਂ ਕਹਿ ਰਿਹਾ। ਸਾਡਾ ਬਾਪ, ਸਾਡਾ ਪਿਓ, ਸਾਡੀ ਮਾਂ ਜਿਹਨੇ ਸਾਨੂੰ ਜਨਮ ਦਿੱਤਾ, ਉਹ ਸਾਨੂੰ ਆਵਾਜ਼ ਮਾਰੇ, ਸਾਡਾ ਬਾਪੂ ਸਾਨੂੰ ਆਵਾਜ਼ ਮਾਰੇ ਵੀ ਪੁੱਤ ਤੜਕੇ ਉੱਠ ਕੇ ਨਾ ਖੇਤ ਗੇੜਾ ਮਾਰ ਆ। ਪੁੱਤ ਕਹੇ ਐਵੇਂ ਬੁੜ੍ਹਾ ਬੋਲੀ ਜਾਂਦਾ, ਐਵੇਂ ਬੋਲੀ ਜਾਂਦਾ, ਸੌਣ ਹੀ ਨਹੀਂ ਦਿੰਦਾ। ਦੂਜੇ ਦਿਨ ਫਿਰ ਆਵਾਜ਼ ਮਾਰੇ, ਤੀਜੇ ਦਿਨ ਫਿਰ ਆਵਾਜ਼ ਮਾਰੇ, ਅੱਕ ਕੇ ਉਹ ਘਰ ਦਾ ਬਾਪੂ, ਮਾਂ ਵੀ ਲੜਨ ਲੱਗ ਜਾਂਦੀ ਵੀ ਕਿਉਂ ਮੱਥਾ ਮਾਰਦਾ ਜਦੋਂ ਆਖੇ ਨਹੀਂ ਲੱਗਦਾ, ਕਿਉਂ ਬੋਲਦਾ, ਮੂਹਰੋਂ ਬੋਲਦਾ ਉਲਟਾ। ਮਾਂ ਵੀ ਕਹਿਣ ਲੱਗ ਜਾਂਦੀ ਵੀ ਨਾ ਇਹਦੇ ਨਾਲ ਬੋਲ, ਇਹਦੇ ਤੇ ਕੋਈ ਵੀ ਅਸਰ ਨਹੀਂ ਆਉਣਾ। ਇਹ ਦੁਨਿਆਵੀ ਬਾਪ ਦੀ ਗੱਲ ਕਰ ਰਹੇ ਹਾਂ, ਪਰ ਸਾਡਾ ਗੁਰੂ ਵੇਖੋ ਕਿੱਡਾ ਦਿਆਲ ਹੈ। ਗੁਰੂ ਅਮਰਦਾਸ ਮਹਾਰਾਜ ਕਿੰਨਾ ਤਰਸ ਕਰਦੇ ਆ, ਉਹ ਸਾਨੂੰ ਰੋਜ਼ ਹੀ ਆਵਾਜ਼ਾਂ ਮਾਰੀ ਜਾਂਦੇ ਆ, ਰੋਜ਼। ਆਵੋ ਸਿੱਖ ਪੜ੍ਹੋ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ। ਗੁਰੂ ਰੋਜ਼ ਆਵਾਜ਼ਾਂ ਮਾਰੀ ਜਾਂਦਾ। ਹੁਣ ਬਾਪ ਵਾਜਾਂ ਮਾਰਦਾ ਆਪਣੇ ਪੁੱਤ ਨੂੰ ਤੇ ਗੁਆਂਢੀ ਕਹਿੰਦੇ ਕਾਹਤੋਂ ਲੜਦੇ ਹੋ? ਕਹਿੰਦਾ ਮੈਂ ਕਹਿਣਾ ਆਪਣੇ ਪੁੱਤ ਨੂੰ, ਮੇਰਾ ਕਹਿਣਾ ਨਹੀਂ ਮੰਨਦਾ। ਤੇ ਚਾਚੇ ਤਾਏ ਸਮਝਾਉਂਦੇ ਆ, ਪੁੱਤ ਤੇਰਾ ਬਾਪ ਆ, ਤੈਨੂੰ ਸਾਰਾ ਕੁਝ ਦੇ ਕੇ ਜਾਣਾ, ਤੂੰ ਬਾਪ ਦੀ ਗੱਲ ਕਿਉਂ ਨਹੀਂ ਸੁਣਦਾ, ਤੇਰੇ ਭਲੇ ਵਾਸਤੇ ਤਾਂ ਕਹਿ ਰਿਹਾ। ਉਹ ਚਾਚੇ ਤਾਇਆਂ ਦੀ ਗੱਲ ਵੀ ਨਹੀਂ ਸੁਣਦਾ, ਉਹ ਵੀ ਕਹਿਣੋਂ ਹਟ ਜਾਂਦੇ ਆ, ਕਹਿੰਦੇ ਜਵਾਕ ਜਮਾਂ ਹੀ ਨਲਾਇਕ ਹੈ, ਇਹਨੂੰ ਕਹਿਣ ਦਾ ਕੋਈ ਫਾਇਦਾ ਨਹੀਂ, ਤਾਂ ਬੇਕਾਰ ਆ। ਰਿਸ਼ਤੇਦਾਰ ਵੀ ਕਹਿੰਦੇ ਆ ਵੀ ਮਾੜੀ ਗੱਲ ਹੈ, ਜਿਹੜਾ ਬੱਚਾ ਆਪਣੇ ਮਾਂ-ਬਾਪ ਦੀ ਗੱਲ ਨਹੀਂ ਮੰਨਦਾ ਉਹਨੂੰ ਦੁਨੀਆ 'ਚ ਸਤਿਕਾਰ ਨਹੀਂ ਮਿਲਦਾ, ਯਾਦ ਰੱਖਿਓ। ਤੇ ਜਿਹੜਾ ਸਿੱਖ ਗੁਰੂ ਦੀ ਗੱਲ ਨਹੀਂ ਮੰਨਦਾ ਉਹਨੂੰ ਵੀ ਗੁਰੂ ਦੇ ਦਰ ਤੇ ਕਦੇ ਆਦਰ ਸਤਿਕਾਰ ਨਹੀਂ ਮਿਲਦਾ। ਬੋਲੋ ਸਤਨਾਮ। ਹਾਂਜੀ, ਗੁਰੂ ਰੋਜ਼ ਕਹਿੰਦਾ ਵੀ ਸਿੱਖੋ ਬਾਣੀ ਪੜ੍ਹੋ, ਬਾਣੀ ਗਾਓ, ਬਾਣੀ ਪੜ੍ਹੋ, ਬਾਣੀ ਗਾਓ। ਤੇ ਇੱਕ ਦਿਨ ਨਹੀਂ, ਕਿੰਨੇ ਸੌ ਸਾਲਾਂ ਤੋਂ ਕਹਿ ਰਿਹਾ ਗੁਰੂ, ਤੇ ਸਿੱਖ ਸੁਣਦੇ ਹੀ ਨਹੀਂ। ਜਿਹੜੇ ਸੁਣਦੇ ਆ ਉਹਨਾਂ ਨੂੰ ਮਿਲਦਾ ਸਤਿਕਾਰ ਇੱਥੇ, ਉਹਨਾਂ ਨੂੰ ਮਿਲਦਾ। ਤੇ ਜਿਹੜੇ ਨਹੀਂ ਸੁਣਦੇ ਫਿਰ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਗੁਰੂ ਸਾਹਿਬ ਕਹਿੰਦੇ ਚਲੋ ਬਿਮਾਰੀਆਂ 'ਚ ਘੁਲਦੇ ਫਿਰੋ, ਫਿਰ ਮਾਰੀ ਜਾਓ ਕੰਧਾਂ 'ਚ ਸਿਰ, ਮਾਰੀ ਜਾਓ ਟੱਕਰਾਂ, ਗੁਰੂ ਸਾਹਿਬ ਕਹਿੰਦੇ ਕੁਛ ਨਹੀਂ ਮਿਲਣਾ। ਇਸ ਕਰਕੇ ਗੁਰੂ ਅਮਰਦਾਸ ਮਹਾਰਾਜ ਦੀ ਗੱਲ ਮੰਨੀਏ, ਸਾਡੀ ਕੋਈ ਗੱਲ ਨਾ ਮੰਨੋ, ਪਰ ਗੁਰੂ ਅਮਰਦਾਸ ਮਹਾਰਾਜ ਦੀ ਗੱਲ ਮੰਨੋ, ਬਾਣੀ ਪੜ੍ਹੋ, ਪਿਆਰ ਨਾਲ ਗਾਓ, ਤੁਹਾਡਾ ਭਲਾ ਹੋ ਜਾਣਾ ਹੈ, ਭਲਾ ਹੋ ਜਾਣਾ। ਗੁਰੂ ਅਮਰਦਾਸ ਪਿਤਾ ਜੀ ਕਹਿ ਰਹੇ, ਕੋਈ ਆਮ ਮਾਮੂਲੀ ਮਨੁੱਖ ਨਹੀਂ।
ਇਹ ਉਹ ਗੁਰੂ ਕਹਿ ਰਿਹਾ ਜਿਹੜਾ 62 ਸਾਲ ਤੱਕ ਦੇਵੀ ਦੇ ਜਾਂਦੇ ਰਹੇ, ਬਾਅਦ ਵਿੱਚ ਗੁਰਤਾ ਗੱਦੀ ਤੇ ਬੈਠੇ, ਜਿਨ੍ਹਾਂ ਨੂੰ ਸਮਝ ਪੈ ਗਈ ਵੀ ਨਹੀਂ, ਸਿਧਾਂਤ ਆਹ ਹੈ, ਰੱਬ ਆਹ ਹੈ, ਤੇ ਜੇ ਗੁਰੂ ਦੀ ਗੱਲ ਨਾ ਮੰਨੀਏ ਫਿਰ ਅਸੀਂ ਸਿਆਣੇ ਕਿਵੇਂ ਹੋਏ ਪਿਆਰਿਓ? ਜੇ ਸ਼ਬਦ ਗੁਰੂ ਤੋਂ ਹੀ ਪਾਸਾ ਵੱਟ ਗਿਆ ਸਿੱਖ, ਫਿਰ ਉਹਦੇ ਪੱਲੇ ਕੀ ਰਹਿ ਜਾਣਾ? ਇਸ ਕਰਕੇ ਆਪਣਾ ਸਾਰਾ ਫੋਕਸ, ਸਾਰਾ ਧਿਆਨ ਗੁਰੂ ਦੇ ਸ਼ਬਦ ਤੇ ਹੋਵੇ, ਬਾਕੀ ਚੀਜ਼ਾਂ ਸਭ ਕੁਝ ਛੱਡ ਦਿਓ। ਕਲ ਕਲੇਸ਼ ਮਿਟੇ ਖਿਨ ਭੀਤਰ, ਨਾਨਕ ਸਹਿਜ ਸਮਾਇਆ। ਉਹਦੇ ਅੰਦਰੋਂ ਕਲੇਸ਼ ਮਿਟ ਜਾਂਦੇ ਆ। ਯਾਦ ਰੱਖਿਓ, ਜਿਹੜੇ ਗੁਰੂ ਦੀ ਗੱਲ ਮੰਨਦੇ ਆ, ਉਸ ਮਨੁੱਖ ਦੇ ਅੰਦਰ ਦਾ ਕਲੇਸ਼ ਵੀ ਮਿਟ ਜਾਂਦਾ। ਇਹ ਬਾਣੀ ਦੇ ਹਵਾਲੇ ਨਾਲ ਗੱਲ ਕਰ ਰਿਹਾ ਮੈਂ। ਜਿਹੜਾ ਮਨੁੱਖ ਗੁਰੂ ਦੀ ਗੱਲ ਮੰਨਦਾ, ਉਹਦੇ ਅੰਦਰ ਵੀ ਕਲੇਸ਼, ਝਗੜਾ, ਰੌਲਾ ਨਹੀਂ ਰਹਿੰਦਾ ਤੇ ਉਹਦੇ ਪਰਿਵਾਰ 'ਚ ਵੀ ਕਲੇਸ਼ ਨਹੀਂ ਪੈਂਦਾ। ਬੋਲੋ ਸਤਨਾਮ। ਜੇ ਸਾਰਾ ਪਰਿਵਾਰ ਗੁਰੂ ਦੀ ਗੱਲ ਮੰਨਦਾ, ਉਹ ਕਿਉਂ ਲੜਨਗੇ ਘਰੇ? ਕਈ ਵਾਰੀ ਮਾਂ-ਬਾਪ ਗੁਰੂ ਦੀ ਗੱਲ ਕਰਦੇ ਆ, ਮੰਨਦੇ ਆ, ਬੱਚੇ ਨਹੀਂ ਮੰਨਦੇ, ਕਲੇਸ਼ ਤਾਂ ਹੀ ਪੈਂਦਾ ਜੀ। ਜੇ ਬੱਚੇ ਵੀ ਗੁਰੂ ਅਨੁਸਾਰੀ ਹੋ ਜਾਣ, ਘਰ 'ਚ ਰੌਲਾ ਕਿਵੇਂ ਪਊਗਾ ਬੋਲੋ? ਫਿਰ ਬਟੂਏ ਲੁਕਾਉਣ ਦੀ ਕਿਉਂ ਲੋੜ ਪੈਣੀ ਵੀ ਪੁੱਤ ਪੈਸੇ ਨਾ ਕੱਢ ਲਏ? ਨਹੀਂ, ਬੱਚੇ ਕਹਿਣਾ ਮੰਨਦੇ ਨਾ। ਫਿਰ ਧੀ ਨੂੰ ਆਪਣੀ ਮਾਂ ਦਾ, ਮਾਂ ਨੂੰ ਆਪਣੀ ਧੀ ਦਾ ਫੋਨ ਕਿਉਂ ਚੈੱਕ ਕਰਨਾ ਪਵੇ? ਹੋਰੂ ਜੇ ਨਾ ਝਾਕੋ, ਬਹੁਤ ਬਹੁਤ ਐਡਵਾਂਸ ਹੋ ਗਿਆ ਜ਼ਮਾਨਾ। ਬੱਚੇ ਸਾਡੇ ਕੀ ਕਰਦਾ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ। ਬੜਾ ਖਤਰਨਾਕ ਦੌਰ ਆ ਪਿਆਰਿਓ। ਬਾਹਰੋਂ ਅਸੀਂ ਸਿੱਖ ਬਣ ਰਹੇ ਹਾਂ। ਮੈਂ ਉਹਨਾਂ ਬੱਚਿਆਂ ਅੱਗੇ ਤਰਲਾ ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਦੇ ਮਾਂ-ਬਾਪ ਗੁਰਬਾਣੀ ਪੜ੍ਹਦੇ ਆ, ਗੁਰੂ ਘਰ ਆਉਂਦੇ ਆ, ਆਪਣੇ ਮਾਂ-ਬਾਪ ਵੱਲ ਵੇਖੋ, ਆਪਣੇ ਮਾਂ-ਬਾਪ ਦਾ ਖਿਆਲ ਕਰੋ, ਆਪਣੇ ਪਿਛੋਕੜ ਵੱਲ ਝਾਤੀ ਮਾਰੋ। ਤੁਹਾਡੀ ਮਾਂ, ਤੁਹਾਡਾ ਬਾਪ, ਪਤਾ ਨਹੀਂ ਕਿੰਨੀਆਂ ਅਰਦਾਸਾਂ ਉਹਨਾਂ ਨੇ ਤੁਹਾਡੇ ਵਾਸਤੇ ਕੀਤੀਆਂ। ਜਦੋਂ ਤੁਸੀਂ ਇਸ ਦੁਨੀਆ ਤੇ ਨਹੀਂ ਨਾ ਆਏ ਸੀ, ਆਪਾਂ ਸਾਰੇ, ਤੁਹਾਡੀ ਮਾਂ ਨੇ, ਤੁਹਾਡੇ ਬਾਪ ਨੇ ਪਤਾ ਨਹੀਂ ਕਿੰਨੀਆਂ ਅਰਦਾਸਾਂ ਕਰ ਕਰਕੇ ਤੁਹਾਡਾ ਜਨਮ ਹੋਇਆ। ਕਿਵੇਂ ਗੁਰੂ ਦੇ ਦਰ ਤੇ ਨੱਕ ਰਗੜੇ ਹੋਣਗੇ। ਅੱਜ ਜਿਹੜੇ ਮਾਂ-ਬਾਪ ਦਾ ਤੁਸੀਂ ਦਿਲ ਦੁਖਾਉਣੇ ਆ ਨਾ, ਤੁਹਾਡੇ ਨਾਲ ਵੀ ਇਹ ਕੁਝ ਵਾਪਰੇਗਾ। ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਇਸ ਕਰਕੇ ਮਾਂ-ਬਾਪ ਉਦੋਂ ਹੀ ਖੁਸ਼ ਹੁੰਦਾ ਜਦੋਂ ਉਹਦਾ ਪੁੱਤ ਬਾਣੀ ਨਾਲ ਜੁੜ ਜਾਵੇ, ਜਦੋਂ ਉਹਦਾ ਪੁੱਤ ਚੰਗੇ ਕੰਮ ਕਰੇ। ਹਾਂ, ਮਿਹਨਤ ਭਾਵੇਂ ਘੱਟ ਕਰ ਲਓ, ਪੈਸੇ ਭਾਵੇਂ ਘੱਟ ਕਮਾ ਲਓ, ਪਰ ਮਾੜੇ ਕੰਮਾਂ ਤੋਂ ਪਰਹੇਜ਼ ਕਰ ਲਓ ਪਿਆਰਿਓ। ਮਾੜੇ ਕੰਮ ਸਾਨੂੰ ਲੈ ਡੁੱਬਣਗੇ। ਮਾੜਾ ਕੰਮ ਕੀ ਹੈ? ਜਦੋਂ ਗੁਰੂ ਦਾ ਰਸਤਾ ਮਨੁੱਖ ਨੇ ਛੱਡ ਦਿੱਤਾ, ਉਹ ਚੰਗਾ ਕੰਮ ਕਰ ਹੀ ਨਹੀਂ ਸਕਦਾ। ਜਿਹੜਾ ਬਾਣੀ ਦੇ ਰਸਤੇ ਤੋਂ ਲਾਂਭੇ ਹੋ ਗਿਆ, ਉਹ ਚੰਗਾ ਕੰਮ ਕਰ ਹੀ ਨਹੀਂ ਸਕਦਾ। ਬਾਣੀ ਹੈ ਇੱਕ ਜਿਹੜੇ ਸਾਡੇ ਪਰਿਵਾਰਾਂ ਨੂੰ ਬਚਾ ਸਕਦੀ ਹੈ। ਘਰਾਂ 'ਚ ਬਾਣੀ ਦਾ ਪਾਠ ਕਰੋ, ਘੱਟ ਤੋਂ ਘੱਟ ਜਪਜੀ ਸਾਹਿਬ ਤਾਂ ਜ਼ਰੂਰ ਪੜ੍ਹੋ। ਮੈਂ ਤਾਂ ਕਹਿਣਾ ਪੰਜ ਬਾਣੀਆਂ ਪੜ੍ਹੋ, ਪਰ ਜੇ ਇੰਨਾ ਨਹੀਂ ਹੁੰਦਾ, ਘੱਟ ਤੋਂ ਘੱਟ ਜਪਜੀ ਸਾਹਿਬ ਤਾਂ ਪੜ੍ਹੋ, ਘੱਟ ਤੋਂ ਘੱਟ ਸੋਦਰ ਦਾ ਪਾਠ ਤਾਂ ਕਰੋ, ਕੁਛ ਤਾਂ ਕਰੀਏ। ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲ ਲਾਏ। ਨਹੀਂ ਤੇ ਫਿਰ ਔਖਾ ਹੈ ਭਾਈ, ਕਿਸੇ ਨੇ ਤੁਹਾਡੇ ਘਰ ਨਹੀਂ ਬਚਾਉਣੇ। ਕੱਲਾ ਰੌਲਾ ਪਾਉਣ ਨਾਲ, ਰੈਲੀਆਂ ਕੱਢੋ ਜੀ, ਨਸ਼ਾ ਜੀ ਪੰਜਾਬ 'ਚ ਨਸ਼ਾ। ਠੀਕ ਹੈ, ਸਰਕਾਰਾਂ ਜ਼ਿੰਮੇਵਾਰ ਹੈ, ਮੈਂ ਬਰੀ ਨਹੀਂ ਕਰਦਾ, ਪਰ ਆਪਣੀ ਜ਼ਿੰਮੇਵਾਰੀ ਵੀ ਅਸੀਂ ਸਾਂਭੀਏ ਆਪ ਪਿਆਰਿਓ। ਭੁੱਲਾਂ।